ਬੜੀ ਸੋਹਣੀ ਗੱਲਬਾਤ ਜਿਹੜੀ ਇੱਥੇ ਹੋਈ। ਮੈਂ ਕੁਝ ਪਾਕਿਸਤਾਨੀ ਪੰਜਾਬ ਦੇ ਬਾਰੇ ਔਰ ਕੁਝ ਜਿਹੜਾ AI ਦਾ ਇਸ ਦੌਰ ਦੇ ਬਾਰੇ ਕੋਈ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਾ ਚਾਹਾਂਗੀ ਤੁਹਾਡੇ ਨਾਲ। ਦੇਖੋ, ਸਭ ਤੋਂ ਪਹਿਲੇ ਤੇ ਇਹ ਕਿ ਇਨਸਾਨ ਪੰਜ ਹਿੱਸਾਂ ਦਾ ਸਾਨੂੰ ਪਤਾ ਹੈ ਕਿ ਉਹ ਦੇਖਣਾ ਹੈ, ਸੁੰਘਣਾ ਹੈ, ਚੱਖਣਾ ਹੈ, ਕੀ ਹੈ ਹੋਰ, ਛੂਹਣਾ ਹੈ। ਚਾਰ ਦੇ ਉੱਤੇ ਬੰਦੇ ਨੇ ਬਹੁਤ ਕੰਮ ਕਰ ਲਿਆ, ਇਨਸਾਨ ਪਹੁੰਚ ਗਿਆ। ਟੱਚ ਦੇ ਉੱਤੇ ਹਲੇ ਉਹਨੂੰ ਰਹਿੰਦਾ ਹੈ, ਟੱਚ ਨੂੰ ਹਲੇ ਉਹਨੇ ਕਰਨਾ ਹੈ, ਹਲੇ ਟੱਚ ਤੀਕਰ ਨਹੀਂ ਅਪੜਿਆ। ਲੇਕਿਨ ਸਿਕਸ ਸੈਂਸ ਐਸੀ ਹੈ ਜਿਹਦੇ ਉੱਤੇ ਕੰਮ ਨਹੀਂ ਕਰ ਸਕੇਗਾ ਉਹ, ਕਿਉਂਕਿ ਸਿਕਸ ਸੈਂਸ ਦਾ ਤਾਲੁਕ ਰੂਹ ਦੇ ਨਾਲ ਹੈ। ਸਿਕਸ ਸੈਂਸ ਨੂੰ ਦੇ ਤਾਈਂ ਤਦ ਉਹ ਅਪੜ ਸਕੇਗਾ ਜਦ ਉਹ ਉਸ ਇੱਕ ਅਹਦ ਦੀ ਇਕਾਈ ਨੂੰ ਆਪਣੇ ਰੋਮ ਰੋਮ ਦੇ ਵਿੱਚ ਵਸਾ ਕੇ ਬਿਲਕੁਲ ਉਹ ਇੱਕ ਸ਼ਾਇਦ ਇੱਕ ਨੂਰ ਦੀ ਜਾਂ ਇੱਕ ਮਾਦੇ ਦੀ ਕੋਈ ਤਾਕਤ ਨਹੀਂ ਬਣ ਜਾਂਦਾ। ਖੈਰ, ਜਿਹੜੀ ਗੱਲ ਹੈਗੀ ਲਫ਼ਜ਼ਾਂ ਦੀ, ਔਰ ਇਹ ਯਾਦ ਰੱਖੋ ਕਿ ਜਦੋਂ ਅਸੀਂ ਜਿਹੜੇ ਸਾਰੇ ਪੰਜਾਬੀ ਹਾਂ, ਅਸੀਂ ਚੜ੍ਹਦੇ ਪੰਜਾਬ ਦੇ, ਲਹਿੰਦੇ ਪੰਜਾਬ ਦੇ ਔਰ ਪ੍ਰਵਾਸੀ ਪੰਜਾਬ, ਹੁਣ ਤੇ ਪੂਰੀ ਦੁਨੀਆ ਵਿੱਚ, ਹੁਣ ਤੇ ਸਮੁੰਦਰਾਂ 'ਚ ਪੰਜਾਬ ਹੈਗਾ, ਹੁਣ ਪੰਜਾਂ ਪਾਣੀਆਂ 'ਚ ਨਹੀਂ ਹੈ, ਹੁਣ ਸਮੁੰਦਰਾਂ ਦੇ ਵਿੱਚ ਫੈਲਿਆ ਹੋਇਆ ਪੰਜਾਬ ਹੈ। ਇਹ ਪੰਜਾਬ ਜਿਹੜਾ ਨਾ, ਇਹ ਦੁਨੀਆ ਦੀ ਇੱਕ ਐਸੀ ਕੌਮ ਹੈ ਜਿਹੜੀ ਥੋੜ੍ਹਾ ਜਿਹਾ ਅਗਰ ਦੇਖਿਆ ਜਾਏ ਤੇ ਖਿੰਡ ਗਈ, ਬਹੁਤ ਤਕਲੀਫ ਨਾਲ, ਦਰਦ ਨਾਲ ਵੱਖ ਹੋਈ, ਪਰ ਇਹ ਵੱਖ ਹੋ ਕੇ ਵੀ ਖੁਸ਼ਬੂ ਵੀ ਖਿੰਡਾਏਗੀ ਤੇ ਰੋਸ਼ਨੀ ਵੀ ਫੈਲਾਏਗੀ। ਸਿਰਫ ਇੱਕ ਜਿਹੜਾ ਵਾ ਨਾ ਇੱਕ ਨੁਕਤੇ ਦੇ ਉੱਤੇ ਜੁੜਨ ਦੀ ਗੱਲ ਹੈ ਇਹ ਜਿਹੜੀ, ਕਿਉਂਕਿ ਸਾਡੇ ਨਾਲ ਜਿਹੜਾ ਭਾਣਾ ਵਰਤਿਆ ਹੈ ਪਾਰਟੀਸ਼ਨ ਦੇ ਨਾਲ, ਮਤਲਬ ਅਸੀਂ ਵੱਖ-ਵੱਖ ਹੋਏ, ਪੰਜਾਬ ਇੱਕ ਚੜ੍ਹਦਾ ਪੰਜਾਬ ਹੈ, ਇੱਕ ਲਹਿੰਦਾ ਪੰਜਾਬ ਹੈ। ਉਹਦੇ ਵਿੱਚ ਜਿਹੜੀ ਚੀਜ਼ ਦਾ ਅਸੀਂ ਸਾਹਮਣਾ ਕੀਤਾ, ਉਹ ਅਸੀਂ 47 ਦੇ ਵਿੱਚ ਨਹੀਂ ਕੀਤਾ, ਅਸੀਂ 47 ਤੋਂ ਬਹੁਤ ਪਹਿਲੇ ਕੀਤਾ ਸੀ, ਜਿਹੜੀ ਅਸੀਂ ਲੈਂਗੁਏਜ ਪੋਲਿਟਿਕਸ ਦਾ ਸ਼ਿਕਾਰ ਹੋਏ ਸੀ, ਜਿਹੜੀ ਉਰਦੂ ਹਿੰਦੀ ਕੰਟਰੋਵਰਸੀ ਸੀ। ਜਦੋਂ ਦੇਖੋ, ਅੱਲਾ ਦਾ ਤਾਲੁਕ ਇਨਸਾਨ ਨਾਲ ਹੈ, ਜ਼ੁਬਾਨ ਦਾ ਤਾਲੁਕ ਜ਼ਮੀਨ ਦੇ ਨਾਲ ਹੈ। ਕਦੀ ਜ਼ੁਬਾਨਾਂ ਵੀ ਧਾਰਮਿਕ ਹੋਈਆਂ ਨੇ? ਜ਼ੁਬਾਨਾਂ ਅਗਰ ਰੱਬ ਨੇ ਸਾਰੀਆਂ ਕਿਤਾਬਾਂ, ਰੱਬ ਦੀ ਅਗਰ ਕੋਈ ਇੱਕ, ਰੱਬ ਦੀ ਕਿਹੜੀ ਭਾਸ਼ਾ ਹੈ? ਅੱਲਾ ਕਿਹੜੀ ਜ਼ੁਬਾਨ ਬੋਲਦਾ? ਅੰਗਰੇਜ਼ੀ ਬੋਲਦਾ, ਪੰਜਾਬੀ ਬੋਲਦਾ ਹੈ? ਤੁਹਾਨੂੰ ਖਾਬ ਕਿਹੜੀ ਜ਼ੁਬਾਨ ਦੇ ਵਿੱਚ ਆਉਂਦੇ ਨੇ? ਬਈ ਰੱਬ ਦੀ ਜ਼ੁਬਾਨ ਜਿਹੜੀ ਹੈ, ਉਹਨੇ ਆਪਣੇ ਕਿੰਨੇ, ਮਤਲਬ ਬੀਇੰਗ ਅ ਮੁਸਲਿਮ, ਮੇਰਾ ਅਗਰ ਇਹ ਯਕੀਨ ਹੈ ਕਿ ਮੇਰੇ ਰੱਬ ਨੇ ਚਾਰ ਕਿਤਾਬਾਂ ਦੇ ਉੱਤੇ ਸਾਡਾ ਯਕੀਨ ਹੈ, ਈਮਾਨ ਹੈ ਸਾਡਾ, ਕੀ ਉਹ ਚਾਰ ਦੀਆਂ ਚਾਰੋਂ ਕਿਤਾਬਾਂ ਇੱਕੋ ਭਾਸ਼ਾ 'ਚ ਆਈਆਂ ਨੇ? ਨਹੀਂ, ਚਾਰ ਦੀਆਂ ਚਾਰੋਂ ਕਿਤਾਬਾਂ ਉੱਥੇ ਉੱਥੇ ਆਈਆਂ ਜਿੱਥੇ ਜਿੱਥੇ ਰੱਬ ਨੇ ਚਾਹਿਆ ਕਿ ਇੱਥੇ ਇੱਥੇ ਮੇਰਾ ਇਹ ਪੈਗੰਬਰ ਆਏ, ਮੇਰਾ ਨਬੀ ਮੈਂ ਉੱਥੇ ਭੇਜਿਆ। ਉਹਨਾਂ ਨੇ ਆਪਣੀ ਉਸ ਜ਼ੁਬਾਨ ਦੇ ਵਿੱਚ ਉਹ ਰੱਬ ਨੇ ਪੈਗਾਮ ਅਪੜਾਇਆ।
ਉਹ ਪੈਗਾਮ ਕੀ ਹੈ? ਉਹ ਪੈਗਾਮ ਉੱਥੇ ਦੀ ਲੋਕ ਬੋਲੀ ਦੇ ਵਿੱਚ ਇੱਕ ਚੀਜ਼ਾਂ, ਇੱਕ ਫੰਡਾ, ਮਤਲਬ ਤਮਸੀਲ ਦੇ ਨਾਲ ਕੋਈ ਚੀਜ਼ ਸਮਝਾਈ, ਮੋਰਲ ਵੈਲਿਊਜ਼ ਦੀ ਗੱਲ ਸਮਝਾਈ, ਇੱਕ ਦੂਸਰੇ ਦਾ ਵਿਚਾਰ ਸਿਖਾਇਆ। ਰੱਬ ਨੇ ਇਨਸਾਨਾਂ ਨੂੰ ਇੱਕ ਇਨਸਾਨੀਅਤ, ਇੱਕ ਮਨੁੱਖਤਾ, ਇੱਕ ਨੈਤਿਕਤਾ, ਸਾਰੇ ਧਰਮ ਇਹੀ ਨਹੀਂ ਸਿਖਾਉਂਦੇ। ਤੇ ਬਾਬਾ ਨਾਨਕ ਜੀ ਨੇ ਕੀ ਕੀਤਾ ਸੀ? ਬਾਬਾ ਨਾਨਕ ਜੀ ਨੇ ਇਹ ਕੀਤਾ ਕਿ ਬਾਬਾ ਨਾਨਕ ਜੀ ਨੇ ਹਿੰਦੁਸਤਾਨ ਦੀਆਂ ਤਮਾਮ ਜ਼ੁਬਾਨਾਂ, ਨਾ ਸਿਰਫ ਹਿੰਦੁਸਤਾਨ ਦੀਆਂ, ਮੈਂ ਵੈਨਕੂਵਰ ਦੇ ਵਿੱਚ ਪਿਛਲੇ ਸਾਲ ਆਈ ਸਾਂ, ਵੈਨਕੂਵਰ ਦੇ ਵਿੱਚ ਉੱਥੇ ਕਾਨਫਰੰਸ ਪੜ੍ਹੀ ਸੀ, ਉਹਦਾ ਮੇਰਾ ਵਿਸ਼ਾ ਸੀ ਕਿ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੀ ਲਿੰਗੁਅਲ ਔਰ ਕਲਚਰਲ ਡਾਈਵਰਸਿਟੀ ਹੈ, ਉਹ ਬਹੁਤ ਜਿਹੜੀ ਹੈ ਉਹਦੇ ਤੇ ਧਿਆਨ ਦੇਣ ਦੀ ਲੋੜ ਹੈ। ਉਹ ਜਿਹੜੀਆਂ ਚਾਰ ਉਦਾਸੀਆਂ ਨੇ, ਹੁਣ 9 ਮੁਲਕ ਨੇ। ਉਹ 9 ਮੁਲਕ ਬਾਬਾ ਗੁਰੂ ਨਾਨਕ ਜੀ ਨੂੰ ਜਿੱਥੇ ਜਿੱਥੇ ਉਹ ਗਏ, ਉਹਨਾਂ ਦੀ ਇਸ ਵੇਲੇ ਸਟ੍ਰੈਟੇਜਿਕ ਜਿਹੜੀ ਇੰਪੋਰਟੈਂਸ ਹੈ, ਉਹ ਜਾਣਦੇ ਹੋ ਕਿ ਕਿੰਨੀ ਹੈ? ਉਹ ਜਾਣਦੇ ਸਨ। ਔਰ ਦੂਸਰਾ ਇਹ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿੰਨੀਆਂ ਜ਼ੁਬਾਨਾਂ ਦੇ ਲਫ਼ਜ਼ ਨੇ, ਉਹਨਾਂ ਨੇ ਚਾਹਿਆ ਕਿ ਮਨੁੱਖ ਨੂੰ ਮੈਂ ਜੋੜਾਂ, ਉਹਨਾਂ ਦੀ ਬੋਲੀ ਦੇ ਵਿੱਚ। ਪੈਗਾਮ ਕੀ ਹੈ? ਜੋੜਨਾ ਹੈ ਨਾ। ਸੋ ਇੱਕ ਹੋਰ, ਜਦੋਂ ਜਿਹੜੀ ਮੈਕਾਲੇ ਦੀ ਪਾਲਿਸੀ ਆਈ ਸੀ ਨਾ, ਜਿਹੜੀ ਐਜੂਕੇਸ਼ਨ ਪਾਲਿਸੀ ਉਹਨੇ ਦਿੱਤੀ ਸੀ, ਜਦੋਂ ਸਾਡੇ ਕੋਲ ਪੰਜਾਬੀਆਂ ਕੋਲ, ਜਦੋਂ ਰਣਜੀਤ ਸਿੰਘ ਦੇ ਦੌਰ ਤੋਂ ਬਾਅਦ, ਜਦੋਂ ਸਾਡੇ ਕੋਲ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਤੋਂ ਬਾਅਦ ਜਦੋਂ ਪੰਜਾਬੀਆਂ ਕੋਲ ਕਾਇਦੇ ਲੈ ਲਏ ਗਏ ਸੀ, ਚੰਦ ਸਿੱਕੇ ਦੇ ਕੇ ਕਾਇਦੇ ਲੈ ਲਏ ਗਏ ਸੀ, ਉਹਦੇ ਨਾਲ ਪਤਾ ਕੀ ਹੋਇਆ ਸੀ? ਮਾਨੀ, ਮੀਨਿੰਗ ਦਾ, ਮਾਨੀ ਦਾ ਇਲਮ ਸਾਡੇ ਕੋਲ ਲੈ ਲਿਆ। ਬੇਜਾਨ ਅੱਖਰ ਉਹਦੇ ਮਾਨੀ ਤੋਂ ਬਗੈਰ ਬੇਵਜੂਦੇ ਹੁੰਦੇ ਨੇ। ਲਫ਼ਜ਼ ਦਾ ਪੂਰਾ ਵਜੂਦ ਹੁੰਦਾ ਹੈ, ਮਾਨੀ ਪੂਰਾ ਇੱਕ ਜਹਾਨ ਹੁੰਦਾ ਜਿਹੜਾ ਸਾਡੇ ਅੰਦਰ ਇੱਕ ਇੱਕ ਸ਼ਬਦ ਦੇ ਕਈ ਕਈ ਮਾਨੀ ਨਿਕਲਦੇ ਨੇ। ਉਹ ਮਾਨੀ ਅਸੀਂ ਸਿਰਫ ਉਛਾੜਾਂ ਦੇ ਉੱਤੇ ਰਹਿ ਗਏ, ਉੱਤੇ ਉੱਤੇ ਰਹਿ ਗਏ, ਮਾਨੀ ਦਾ ਇਲਮ ਖਤਮ ਹੋ ਗਿਆ ਕਿ ਚੀਜ਼ ਸਮਝ ਕੇ ਨਹੀਂ ਪੜ੍ਹਨੀ, ਬਸ ਰਟਣੀ ਹੈ। ਸੋ ਇਹ ਮਤਲਬ ਵਿਸ਼ਾ ਐਸਾ ਹੈ ਜਿਹਦੇ ਉੱਤੇ ਮੈਂ ਘੰਟੇ ਗੱਲ ਕਰ ਸਕਦੀ ਹਾਂ, ਬਹੁਤ ਮਤਲਬ ਹੈ ਕਿ ਬੋਲ ਸਕਦੀ ਹਾਂ, ਔਰ ਇਹ ਬਹੁਤ ਸੰਜੀਦਾ ਮੌਜ਼ੂ ਨੇ। ਤੇ ਸਾਨੂੰ ਆਪਣੀ ਬੋਲੀ ਨਾਲ ਔਰ ਉਹਦੇ ਅਰਥਾਂ ਨਾਲ ਜਦ ਤੱਕ ਕੋਈ ਚੀਜ਼ ਟੱਚ ਨਹੀਂ ਹੁੰਦੀ ਨਾ, ਤੁਸੀਂ ਦੇਖ ਲਓ, ਸਕੂਨ ਤੇ ਮਿਲ ਜਾਂਦਾ ਹੈ, ਪਰ ਜਿਹੜਾ ਇੱਕ ਨਿੱਘ ਹੈ ਉਹ ਨਹੀਂ ਮਿਲਦਾ। ਅਰਥ ਵੀ ਆਪਣੇ ਮਾਨੀ, ਲਫ਼ਜ਼ਾਂ ਮਾਨੀ ਤੋਂ ਬਗੈਰ ਇੰਜੇ ਹੀ ਹੁੰਦੇ ਨੇ। ਸੋ ਇਹਨਾਂ ਚੀਜ਼ਾਂ ਨੂੰ, ਇਸ ਅਹਿਸਾਸ ਨੂੰ ਸਾਨੂੰ ਸਮਝਣ ਦੀ ਔਰ ਉਂਝ ਹੀ ਪਾਲਿਸੀ ਬਣਾਉਣ ਦੀ ਔਰ ਉਂਝ ਹੀ ਅਗਾਂਹ ਟੁਰਨ ਦੀ ਲੋੜ ਹੈ। ਜਿੱਥੇ ਤੱਕ ਪਾਕਿਸਤਾਨੀ ਪੰਜਾਬ ਦੀ ਗੱਲ ਹੈ, ਦੇਖੋ, ਅਸੀਂ ਮੁਸਲਸਲ ਲੜ ਰਹੇ ਹਾਂ।
1879 ਦੇ ਵਿੱਚ ਓਰੀਐਂਟਲ ਕਾਲਜ ਦੇ ਵਿੱਚ ਸ਼ੋਬਾ ਪੰਜਾਬੀ ਬਣਿਆ ਸੀ। 1870 ਦੇ ਵਿੱਚ ਓਰੀਐਂਟਲ ਕਾਲਜ ਬਣਿਆ, 1879 ਵਿੱਚ ਜਿਹੜਾ ਸੀ ਇੱਥੇ ਪੰਜਾਬੀ ਡਿਪਾਰਟਮੈਂਟ ਬਣਿਆ ਔਰ 1882 ਵਿੱਚ ਪੰਜਾਬ ਯੂਨੀਵਰਸਿਟੀ ਬਣੀ। ਓਰੀਐਂਟਲ ਕਾਲਜ ਮਦਰ ਇੰਸਟੀਟਿਊਟ ਹੈ ਪੰਜਾਬ ਯੂਨੀਵਰਸਿਟੀ ਦਾ। ਔਰ 1947 ਵਿੱਚ ਜਿਹੜੇ ਪੰਜਾਬੀ ਡਿਪਾਰਟਮੈਂਟ ਦੇ ਆਖਰੀ ਉਹਦੇ ਹੈੱਡ ਸਨ, ਉਹ ਡਾਕਟਰ ਮੋਹਨ ਸਿੰਘ ਦੀਵਾਨਾ ਸਨ। ਸੋ ਮੈਨੂੰ ਐਜ਼ਾਜ਼ ਹਾਸਲ ਹੈ ਕਿ ਜਿਸ ਜਗ੍ਹਾ ਤੋਂ ਮੈਂ ਪੜ੍ਹੀ, ਇਸ ਵੇਲੇ ਮੈਂ ਉਹਦੀ ਡਾਇਰੈਕਟਰਸ਼ਿਪ ਵੀ ਮੇਰੇ ਕੋਲ ਹੈ ਔਰ ਉਸ ਸ਼ੋਬੇ ਨੂੰ ਅਦਾਰਾ ਬਣਾਉਣ ਦਾ ਰੱਬ ਨੇ ਜਿਹੜਾ ਨਾ ਉਹ ਇੱਕ ਮਾਣ ਵੀ ਮੈਨੂੰ ਦਿੱਤਾ ਔਰ ਉਹ ਦਿੱਤਾ ਜਿਹੜਾ 1972-73 ਵਿੱਚ ਨਜਮ ਹੁਸੈਨ ਸੈਯਦ ਸਾਹਿਬ ਨੇ ਜਿਹੜਾ ਕੰਮ ਸ਼ੁਰੂ ਕੀਤਾ ਸੀ ਔਰ ਉਹ ਵਿਚਾਰੇ ਜੂਝਦੇ ਰਹੇ ਕਿਤਨੇ ਬਰਸ ਕਿ ਉਹ ਕੰਮ ਪੂਰਾ ਹੋਏ, ਤੇ ਅੱਲਾ ਦਾ ਲੱਖ ਲੱਖ ਸ਼ੁਕਰ ਹੈ ਕਿ ਅਸੀਂ ਉਹਨਾਂ ਦਾ ਉਹ ਸੁਪਨਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਪੂਰਾ ਕਰਨ ਵਿੱਚ ਕਾਮਯਾਬ ਹੋਏ। ਔਰ ਹੁਣ ਉਹ ਅਦਾਰਾ ਪੰਜਾਬੀ ਸੁਲੇਖ ਤੇ ਰਹਿਤਲ ਸਾਰ ਹੈ, Institute of Punjabi and Cultural Studies। ਔਰ ਇੱਥੇ ਮੈਂ ਇੱਕ ਹੋਰ ਗੱਲ ਦੱਸ ਦਿਆਂ, ਜਿਹੜੀ ਮੈਂ ਪਹਿਲੇ ਲੈਂਗੁਏਜ ਪੋਲਿਟਿਕਸ ਦੀ ਗੱਲ ਕੀਤੀ, ਕਿ ਇਕੱਲੀ ਲੈਂਗੁਏਜ ਪੋਲਿਟਿਕਸ ਨਹੀਂ ਸੀ। ਮੈਂ ਉਹ ਮਤਲਬ ਬੰਦੀ ਹਾਂ ਜਿਸ ਨੇ ਬਾਕਾਇਦਾ ਇੱਕ ਪ੍ਰੋਫੈਸਰ ਤੋਂ ਪੂਰੇ ਮਜਮੇ ਦੇ ਵਿੱਚ ਇਸ ਗੱਲ ਦੇ ਉੱਤੇ ਟਾਰਗੇਟ ਕੀਤਾ ਗਿਆ ਕਿ ਤੁਸੀਂ ਇੱਥੇ ਪੰਜਾਬੀ ਪੜ੍ਹਾ ਕੇ ਜਿਹੜਾ ਵੈ ਉਹ ਇੱਥੇ ਲੋਕਾਂ ਨੂੰ ਇਸਲਾਮ ਤੋਂ ਦੂਰ ਕਰਨਾ ਚਾਹੁੰਦੇ ਹੋ, ਤੁਸੀਂ ਇੱਥੇ ਨਾਚ ਗਾਣਾ ਕਰਨਾ ਚਾਹੁੰਦੇ ਹੋ। ਕਲਚਰ ਦਾ ਨਾਮ ਨਹੀਂ ਸੀ ਲੈਣ ਦਿੰਦੇ ਹੁੰਦੇ। ਜਿਹੜੀ ਲੈਂਗੁਏਜ ਪੋਲਿਟਿਕਸ ਦੀ ਜਿਹੜਾ ਅਸੀਂ ਦੇਖੋ, 13 ਕਰੋੜ ਪੰਜਾਬੀ ਹੈ ਉੱਥੇ। 13 ਕਰੋੜ ਪੰਜਾਬੀ ਨੂੰ ਜਦੋਂ ਤੁਸੀਂ ਧਰਮ ਦੇ ਵਿੱਚ ਔਰ ਭਾਸ਼ਾ ਦੇ ਵਿੱਚ ਜਦੋਂ ਤੁਸੀਂ ਇਤਨਾ ਫਰਕ ਕਰ ਦਿੰਦੇ ਹੋ, ਤੁਸੀਂ ਉਹਨੂੰ ਨਖੇੜ ਦਿੰਦੇ ਹੋ। ਅਸੀਂ ਤੇ ਇੱਕ ਬਡਾਵੇ ਜਿਹੇ ਜਿਹੜੀ ਇੱਕ ਨਸਲ ਪੂਰੀ ਇੱਕ ਨਿਕਲ ਗਈ, ਬਲਕਿ ਦੋ ਨਸਲਾਂ ਨਿਕਲ ਗਈਆਂ। ਅੱਜ ਉਸ ਡਿਪਾਰਟਮੈਂਟ ਦੇ ਵਿੱਚ, ਮਤਲਬ ਜਿੱਥੇ ਤੁਸੀਂ ਪੰਜਾਬੀ ਦਾ ਨਾਂ ਲੈਣਾ ਧਰਮ ਦੇ ਔਰ ਮੁਲਕ ਦੇ ਖਿਲਾਫ ਗੱਲ ਕਰਨਾ ਸੀ, ਅੱਜ ਉੱਥੇ ਉਹ ਕਲਚਰਲ ਸਟੱਡੀਜ਼ ਹੈ। ਤੇ ਇਹ ਸਾਡੀ ਸਫਲਤਾ ਹੈ ਨਾ, ਤੁਸੀਂ ਸਾਨੂੰ ਸਾਡੀ ਕਾਮਯਾਬੀ ਆਖੋਗੇ ਨਾ। ਔਰ ਦੂਸਰਾ ਇਹ ਕਿ ਗੁਰਮੁਖੀ, ਕਿ ਬਈ ਗੁਰਮੁਖੀ 2002 ਤੋਂ ਗੁਰਮੁਖੀ ਪੰਜਾਬ ਯੂਨੀਵਰਸਿਟੀ ਓਰੀਐਂਟਲ ਕਾਲਜ ਦੇ ਵਿੱਚ ਪੜ੍ਹਾਈ ਜਾ ਰਹੀ ਹੈ 2002 ਤੋਂ। ਜਿੰਨੇ ਇਸ ਵੇਲੇ ਪੰਜਾਬ ਦੇ ਵਿੱਚ ਜਿੰਨੀਆਂ ਜਿੰਨੀਆਂ ਯੂਨੀਵਰਸਿਟੀਜ਼ ਨੇ ਔਰ ਜਿੰਨੇ ਜਿੱਥੇ ਜਿੱਥੇ BS programme ਹੈ, ਉੱਥੇ ਸਾਡੇ ਸਟੂਡੈਂਟਸ ਨੇ ਸਭ ਗੁਰਮੁਖੀ ਪੜ੍ਹਦੇ ਨੇ। ਔਰ ਦੂਸਰਾ ਇੱਕ ਹੋਰ ਤੁਹਾਨੂੰ ਖੁਸ਼ੀ ਹੋਏਗੀ ਕਿ 2019, 2018 ਦੇ ਵਿੱਚ ਜਦੋਂ ਪਾਕਿਸਤਾਨੀ ਗਵਰਨਮੈਂਟ ਨੇ ਕਰਤਾਰਪੁਰ ਕੋਰੀਡੋਰ ਖੋਲ੍ਹਣ ਦਾ ਐਲਾਨ ਕੀਤਾ ਸੀ, ਸੇਮ ਉਸੇ ਦਿਨ, ਇਹਦੀ ਇੱਕ ਥੋੜ੍ਹੀ ਜਿਹੀ ਜਜ਼ਬਾਤੀ ਵੀ ਇੱਕ ਹੈ ਕਹਾਣੀ, ਉਹ ਫਿਰ ਕਿਸੇ ਵੇਲੇ ਸਹੀ, ਲੇਕਿਨ ਇਹ ਕਿ ਉਹ 2019 ਦੇ ਵਿੱਚ 549ਵੇਂ ਜਦੋਂ ਗੁਰੂ ਨਾਨਕ ਜੀ ਦਾ ਜਿਹੜੀ ਜਨਮ ਸ਼ਤਾਬਦੀ ਆਈ ਤੇ ਅਸੀਂ ਸੇਮ ਡੇ ਗੁਰੂ ਨਾਨਕ ਸੈਮੀਨਾਰ ਕਰਾਇਆ, ਪੰਜਾਬ ਯੂਨੀਵਰਸਿਟੀ ਦੀ ਤਾਰੀਖ ਵਿੱਚ ਪਹਿਲੀ ਵਾਰੀ।
ਔਰ ਉਹਦੀ ਸਦਾਰਤ ਕੀਤੀ ਜਸਟਿਸ ਸੈਯਦ ਅਫਜ਼ਲ ਹੈਦਰ ਸਾਹਿਬ ਨੇ। ਔਰ ਜਸਟਿਸ ਸੈਯਦ ਅਫਜ਼ਲ ਹੈਦਰ ਸਾਹਿਬ ਸਾਡੇ ਵਜ਼ੀਰ ਕਾਨੂੰਨ ਵੀ ਰਹੇ ਨੇ। ਜਸਟਿਸ ਸੈਯਦ ਅਫਜ਼ਲ ਹੈਦਰ ਸਾਹਿਬ ਇਤਨੇ, ਮਤਲਬ ਉਹ ਬੀਬੇ, ਅੱਲਾ ਰੱਬ ਉਹਨਾਂ ਨੂੰ ਸਵਰਗ ਜੰਨਤ ਥਾਂ ਦੇਵੇ, ਕਿ ਉਹ ਹਸਤੀ ਸਨ। ਉਹਨਾਂ ਨੇ ਸੁਖਮਨੀ ਸਾਹਿਬ ਦੇ ਉੱਤੇ ਕੰਮ ਕੀਤਾ, ਉਹਨਾਂ ਨੇ ਜਪਜੀ ਸਾਹਿਬ ਦੇ ਉੱਤੇ ਕੰਮ ਕੀਤਾ। ਉਹਨਾਂ ਨੂੰ ਹੁਣ ਅੰਦਾਜ਼ਾ ਸੀ ਕਿ ਜੋ ਕੁਛ ਇਹ ਕਰਾ ਰਹੀ ਹੈ ਨਾ, ਤੇ ਹੁਣ ਇਹ ਭੁਗਤੇਗੀ ਨਾ। ਉਹ ਬਹੁਤ ਸਾਰੇ ਕੁਛ ਜ਼ਰਾ ਤੁਹਾਨੂੰ ਪਤਾ ਹੀ ਨਾ, ਸਾਹਮਣੇ ਨਜ਼ਰ ਆ ਰਹੇ ਸਨ। ਤੇ ਉਹ ਜਦੋਂ ਸਟੇਜ ਦੇ ਉੱਤੇ ਆਏ ਨਾ, ਜਦੋਂ ਆਪਣੇ ਕੋਈ ਖੁਤਬਾ ਸਦਾਰਤ ਵਿੱਚ, ਤੇ ਆ ਕੇ ਕਹਿੰਦੇ ਨੇ, "ਨਬੀਲਾ ਬੇਟੀ, ਤੂੰ ਬਿਲਕੁਲ ਪਰੇਸ਼ਾਨ ਨਹੀਂ ਹੋਣਾ। ਤੂੰ ਜਿਹੜਾ ਕੰਮ ਕੀਤਾ ਨਾ, ਇੰਨੀ ਤਾਰੀਖ ਦੇ ਵਿੱਚ ਇਹ ਕਦੀ ਨਹੀਂ ਸੀ ਹੋਇਆ ਕਿ ਗੁਰੂ ਨਾਨਕ ਸੈਮੀਨਾਰ ਨਹੀਂ ਸੀ ਕਦੀ ਕਿਸੇ ਨੇ ਗੱਲ ਨਹੀਂ ਸੀ ਕੀਤੀ। ਤੂੰ ਇਹ ਸ਼ੁਰੂ ਕਰਾਇਆ ਤੇ ਇਹ ਤੇਰਾ ਬੁੱਲ੍ਹੇ ਸ਼ਾਹ ਦਾ ਉਹ ਸ਼ੇਰ ਯਾਦ ਰੱਖੀਂ ਕਿ ਬੁੱਲ੍ਹਿਆ ਬੁੱਲ੍ਹਿਆ ਹੋਇਓ ਆਸ਼ਿਕ ਰੱਬ ਦਾ ਤੇ ਹੋਈ ਮਲਾਮਤ ਲੱਖ, ਤੈਨੂੰ ਕਾਫਰ ਕਾਫਰ ਆਖਦੇ, ਤੂੰ ਆਹੋ ਆਹੋ ਆਖ।" ਅੱਛਾ, ਉਹ ਲਓ ਜੀ, ਉਹਨਾਂ ਨੇ ਮੈਨੂੰ ਕਿਹਾ, ਵੱਡੇ ਸਨ, ਉਹਨਾਂ ਨੇ ਮੈਨੂੰ ਬਚਾ ਲਿਆ। ਲੇਕਿਨ ਇਤਨਾ ਦੇਖੋ, ਜਦੋਂ ਬੜੀਆਂ ਹਸਤੀਆਂ ਦੀ ਗੱਲ ਹੁੰਦੀ ਹੈ ਨਾ, ਤੇ ਰੱਬ ਰਾਹ ਵੀ ਬਣਾ ਦਿੰਦਾ ਹੈ। ਸਾਡੇ ਵਾਈਸ ਚਾਂਸਲਰ ਉਸ ਕਾਨਫਰੰਸ ਦੇ ਵਿੱਚ ਨਾ ਆ ਸਕੇ, ਉਹਨਾਂ ਨੇ ਪ੍ਰੋ ਵਾਈਸ ਚਾਂਸਲਰ ਸਾਹਿਬ ਨੂੰ ਭੇਜਿਆ ਔਰ ਉੱਥੇ ਇੱਕ ਬਹੁਤ ਖੂਬਸੂਰਤ ਜੁਮਲਾ ਬੋਲਿਆ ਗਿਆ। ਸਾਡੀ ਉਸ ਕਾਨਫਰੰਸ ਵਿੱਚ ਨਾ ਗਵਰਨਰ ਸਾਹਿਬ ਨੇ ਵੀ ਆਉਣਾ ਸੀ ਤੇ ਮੈਂ ਉਹਨਾਂ ਨੂੰ ਬੁਲਾਉਣ ਗਈ। ਉਹਨਾਂ ਨੇ ਕਿਹਾ, "ਬੀਬੀ, ਅਸੀਂ ਕਿੱਥੇ, ਅਸੀਂ ਨਹੀਂ ਆਉਣਾ ਤੇਰੇ, ਸਾਡੇ ਤੇ ਕਰਤਾਰਪੁਰ ਕੋਰੀਡੋਰ ਖੁੱਲ੍ਹ ਰਿਹਾ, ਸਾਰੇ ਉੱਥੇ ਜਾ ਰਹੇ ਨੇ।" ਮੈਂ ਜ਼ਰਾ ਥੋੜ੍ਹੀ ਜਿਹੀ ਨਿਰਾਸ਼ ਜਿਹੀ ਹੋਈ ਹੋ ਕੇ ਨਾ ਉੱਥੋਂ ਨਿਕਲੀ। ਲੇਕਿਨ ਯਕੀਨ ਜਾਣੋ ਕਿ ਜਿਸ ਦਿਨ, ਮਤਲਬ ਹੈ ਕਿ ਜਦੋਂ ਉਹ ਸੈਮੀਨਾਰ, ਉਹ ਇੰਟਰਨੈਸ਼ਨਲ ਉਹ ਸੈਮੀਨਾਰ ਹੋ ਰਿਹਾ ਸੀ, ਤੇ ਉਹਨਾਂ ਨੇ ਆਖਿਆ, "ਜੀ, ਸਰਹੱਦਾਂ ਦੇ ਬੂਹੇ ਤੁਸੀਂ ਖੋਲ੍ਹ ਦਿਓ, ਇਲਮ ਫਿਕਰ ਦੇ ਬੂਹੇ ਅਸੀਂ ਖੋਲ੍ਹ ਦਿੱਤੇ।" ਇਹ ਪੰਜਾਬ ਯੂਨੀਵਰਸਿਟੀ ਵੱਲੋਂ ਸੁਨੇਹਾ ਗਿਆ, ਇੱਕ ਪਿਆਰ ਦਾ, ਇੱਕ ਅਮਨ ਦਾ, ਰਵਾਦਾਰੀ ਦਾ, ਭਾਈਚਾਰੇ ਦਾ, ਸਾਂਝ ਦਾ ਇੱਕ ਸੁਨੇਹਾ ਗਿਆ ਔਰ ਸਭ ਨੇ ਬਹੁਤ ਅੱਛਾ ਕੀਤਾ। ਅੱਛਾ, ਮੈਨੂੰ ਮੇਰੇ ਵਾਈਸ ਚਾਂਸਲਰ ਚੂੰਕਿ ਨਹੀਂ ਆ ਸਕੇ ਸਨ, ਉਹਨਾਂ ਨੇ ਕਿਹਾ PVC ਸਾਹਿਬ ਨੂੰ ਕਿ ਨਬੀਲਾ ਜੋ ਕਹਿੰਦੀ ਹੈ ਨਾ, ਉੱਥੇ ਕਰ ਆਈਂ, ਕਿਉਂਕਿ ਮੈਂ ਨਹੀਂ ਆ ਸਕਿਆ। ਮੈਂ ਉਹਨਾਂ ਨੂੰ ਕਿਹਾ, "ਜੀ, ਸਾਨੂੰ ਨਾ ਗੁਰੂ ਨਾਨਕ ਚੇਅਰ ਦੇ ਦਿਓ।" Can you imagine ਕਿ ਉਸੇ ਦਿਨ ਉਹ ਅਨਾਉਂਸ ਕਰਕੇ ਗਏ ਕਿ ਪੰਜਾਬੀ ਡਿਪਾਰਟਮੈਂਟ ਨੂੰ ਉਹ ਗੁਰੂ ਨਾਨਕ ਚੇਅਰ ਦੇਣਗੇ ਔਰ ਸਾਡੇ ਕੋਲ ਗੁਰੂ ਨਾਨਕ ਚੇਅਰ ਹੈ। ਸੋ ਜਿਨ੍ਹਾਂ ਹਸਤੀਆਂ ਦਾ ਕੰਮ ਹੁੰਦਾ ਹੈ, ਫਿਰ ਉਹ ਅੱਗੋਂ ਫੈਜ਼ਾਨ ਵੀ, ਉਹਨਾਂ ਦਾ ਫੈਜ਼ ਵੀ ਅੱਗੋਂ ਇੰਜ ਹੀ ਟੁਰਦਾ ਹੈ। ਸੋ ਦੇਖੋ, ਸਾਡੇ ਕੋਲ ਬਹੁਤ ਬੜੀਆਂ ਬੜੀਆਂ ਹਸਤੀਆਂ ਨੇ। ਸਾਡੇ ਕੋਲ ਬਾਬਾ ਨਾਨਕ ਜੀ ਨੇ, ਸਾਡੇ ਕੋਲ ਗੁਰੂ ਨੇ, ਸਾਡੇ ਕੋਲ ਸੂਫੀਆ ਨੇ, ਬਾਬਾ ਫਰੀਦ ਨੇ, ਸ਼ਾਹ ਹੁਸੈਨ ਨੇ, ਸੁਲਤਾਨ ਬਾਹੂ ਨੇ, ਭਗਤ ਨੇ। ਸਾਡੇ ਕੋਲ ਬਹੁਤ ਸਾਰੇ ਲੋਕ, ਹਸਤੀਆਂ ਮੌਜੂਦ ਨੇ। ਸੋ ਮੇਰਾ ਖਿਆਲ ਹੈ ਸਾਨੂੰ ਸਿਰਫ ਇੱਕ ਜਿਹੜਾ ਨਾ ਉਹ ਲਾਈਨ ਅਪ ਹੋਣ ਦੀ ਹੈ, ਇੱਕ ਸੰਯੁਕਤ ਹੋ ਕੇ ਕੰਮ ਕਰਨ ਦੀ ਲੋੜ ਹੈ। ਨਿਰਾਸ਼ ਹੋਣ ਦੀ ਲੋੜ ਨਹੀਂ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ। ਤੇ ਉਹ ਕਹਿੰਦੇ ਨੇ ਨਾ, ਰਾਂਝਾ ਤਖਤ ਹਜ਼ਾਰਿਓਂ ਟੁਰੇ ਤੇ ਸਹੀ, ਪੈਰਾਂ ਹੇਠ ਸਿਆਲਾਂ ਦਾ ਝੰਗ ਆਉਂਦਾ ਹੈ। ਤੇ ਇਨਸ਼ਾਅੱਲਾ, ਬਹੁਤ ਸ਼ੁਕਰੀਆ ਜੀ, ਸੌਰੀ, thank you time ਦੇਣ ਦਾ।
ਬਹੁਤ ਅੱਛਾ।